ਇਹਨਾਂ ਆਈ ਪਰੰਗੀ ਦਾ ਹੰਸਲ ਪੱਤੇ ਨੂੰ ਆਸੀ ਨਵੀਂ ਲਾਦੀ ਬਾੜ ਨੰਬਰ 9 ਦੇ ਮਾਸੀ ਆ ਸਾਡੇ ਸੇਵਾਦਾਰ ਜਿਹੜਾ ਉਹ ਅਕਸਰ ਸਾਡੇ ਘਰਾਂ ਗੜੀ ਨਹੀਂ ਹੁੰਦਾ ਬਿਲਕੁਲ ਹੀ ਨਹੀਂ ਕੰਮ ਕਰਦਾ ਨਾ ਐਸਕੇਟੇ ਨਾ ਪੱਤੇ ਗਿੰਦੀ ਵਿੱਚ ਦੇਖ ਸਕਦੇ ਸਾਰੇ ਘਰਾਂ ਦੀ ਆਪਣੀ ਆਪਣੀ ਸਫਾਈ ਆਪਣਾ ਆਪਣਾ ਪਾਣੀ ਸੁੱਟ ਕੇ ਆਪਣੀ ਆਪਣੀ ਸਫਾਈ ਕਰ ਰਿਹਾ ਸਾਰੇ ਦੇਖੋ ਹਾਂ ਜਿਹੜਾ ਕੋੜੋ ਲੈ ਸਕਦੇ ਜੇ ਸਾਰਾ ਕੁਝ ਕਰ ਸਕਦੇ ਹਰ ਵਾਰੀ ਮਹੀਨੇ ਤੇ ਮਹੀਨੇ ਉਹ ਲੈਣ ਆਉਂਦਾ ਆਪਣੀ ਗਰਾਈ ਲੈਣ ਆਉਂਦਾ ਜਿਹੜੇ ਵੀ ਤੇ ਦੰਧਿਆ ਦੇ ਤੇ ਹਰ ਘਰ ਤੋਂ ਦੀ ਬੱਜੀ ਗਰਾਈ ਆਣ ਕੇ ਲੈਂਦਾ ਵਾ ਲੋਕ ਰਹਿਣ ਵਾਲਾ ਵਾ ਰਹਿਣ ਵਾਲਾ ਵੀ ਇਸ ਗਲੀ ਦਾ ਰਹਿਣ ਵਾਲਾ ਪਿਛਲੇ ਦਾ ਪਰ ਕੋਈ ਵੀ ਇਹਦੀ ਸਫਾਈ ਤੋਂ ਕੋਈ ਵੀ ਬੰਦਾ ਜਿਹੜਾ ਸੰਤੋਸ਼ਟ ਨਹੀਂ ਹੈ ਮਤਲਬ ਕਿ ਇਹ ਕੋਈ ਕੋਕਾਕੇ ਵੀ ਜਿਹਦੇ ਘਰ گاڑی ਸਫਾਈ ਕਰਦੇ ਜਾਂਦਾ ਦੱਸੇ ਕੋਈ 5-5 ਸਸਾ ਦਿਨ ਦਮੜਦਾ ਹੀ ਨਹੀਂ ਬਿਲਕੁਲ ਹੀ ਨਹੀਂ ਆਂਦਾ ਇਹਦਾ ਸੰੂਤ ਨਹੀਂ ਆ ਫੋਟੋ ਲੈ ਕੇ ਦੇਖ ਸਕਦੇ ਜੇ ਵੀ ਕੁਝ ਪਾਈ ਹੈ ਕੀ ਠੀਕ ਹੈ ਇਹਨੇ ਕੱਢੀ ਘੜਾਈ ਹੈ ਘਰਾਂ ਗਾੜੀ ਕੂੜੇ ਲੱਗੇ ਆ ਬਿਲਕੁਲ ਸਾਰੇ ਇਸ ਪਿੰਡਾਂ ਦਾ ਉਹਦਾ ਆਪਣਾ ਫਰਜੀ ਨਹੀਂ ਮੰਡਦਾ ਲੈ ਕੇ ਦੁਨੀਆ ਤੋਂ ਪਿੰਡਾਂ ਕਿ ਇਹ ਦੁਨੀਆ ਲੈ ਕੇ ਪੁੱਟਿੰਦੇ ਆ ਲੋਕ ਇਹ ਕਹਿੰਦੇ ਕਿ ਨੂੰ ਮੋਟਾ ਦਾ ਇਹ ਦਿਨੇ ਲੈ ਕੇ ਪੁੱਟਿੰਦੇ ਆ ਤਾਂ ਕਰਦੇ ਬਸਰਾ ਦੇਖਣ ਆਣ ਕੇ ਮੌਕਾ ਵੇਖਣ ਜਿਹੜੀ ਇਨਸਾਫ ਬਣਦਾ ਜਿਹੜਾ ਉਹ ਬੇਚਾਰੇ ਜ਼ਿੰਮੇਵਾਰ ਬੰਦਾ ਜਿਹੜਾ ਉਹਦੇ ਘਰ ਗੜੀ ਕੂੜੇ ਢੇਰ ਲਾਇਆ ਉਹ ਆਣ ਕੇ ਵੇਖਿਆ ਜੇ ਕੀ ਕਾਰਨ ਮੰਨਦਾ ਹਾਂ ਕਿ ਉਹ ਜਿਹੜੀ 3 ਵਜੇ ਅੱਜ ਕਿਉਂ ਏ ਤਕਾਟ ਕਿਉਂ ਹੋ ਸਕਦਾ ਹੈ। ਹਾਂਜੀ ਭਾਜੀ ਕੀ ਨਾਮ ਤੁਹਾਡਾ ਤੇ ਕੀ ਮਸਲਾ ਅੱਜ ਖੜਾ ਹੋਇਆ ਜੀ? ਭਾਜੀ ਮੇਰਾ ਨਾਮ ਕਰਨੈਲ ਸਿੰਘ ਆ। ਮੈਂ ਦੀ ਮੈਸੇਜ ਵਾਰਡ ਨੰਬਰ 9 ਤੋਂ ਸੰਤੋਸ਼ਪੁਰੇ ਤੇ ਮੌਜੂਦਾ ਕਾਉਂਸਲਰ ਆ। ਇਹ ਸਾਡੇ ਵਾਰਡ ਚ ਇੱਕ ਜੋਨੀ ਨਾਦਾ ਵਾ ਕਮੇਟੀ ਘਰ ਹੋਇਆ ਅੱਜ ਸਵਾਇ ਦਾ ਕੰਮ ਕਰਦਾ ਵਾ। ਮੈਂ ਉਹਨੂੰ 8 ਦਿਨ ਹੋ ਗਿਆ ਜੀ ਉਹ ਕੰਟੈਕਟ ਕਰਨ ਦਾ ਮੇਰੇ ਕੋਲ ਕੰਟੈਕਟ ਨਹੀਂ ਹੈ ਬੰਦਾ। ਮੱਲੇ ਚ ਨਾ ਗੰਦ ਪਿਆ ਵਾ ਸਾਰਾ ਮੱਲਾ ਮੇਰੇ ਘਰ ਆ ਕੇ ਮੈਨੂੰ ਲਾ ਮਿਲਦਾ ਵੀ ਸਾਡੇ ਗੰਦ ਪਿਆ ਵਾ। ਤਨਮਨ ਮੌਜੂਦਾ ਮੌਕਾ ਰੱਖਾਂਗਾ ਪੂਰੇ ਵਾਰਡ ਦਾ ਕਿ ਅੱਜ ਮਹੱਲੇ 'ਚ ਕੀ ਕੰਮ ਕੀਤਾ ਕੀ ਕਰਕੇ ਆਵਾ ਅੱਜ ਮੈਂ ਇਹਨੂੰ ਸਾਰੇ ਮਹੱਲੇ 'ਚ ਲੱਭਦਾ ਲੱਭਦਾ ਜਦੋਂ ਅਜੇ ਤਿੰਨ ਸਿਰੇ ਘਰ ਗਿਆ ਤੇ ਦੀ ਦੀ ਘਰ ਦੀ ਨੂੰ ਅੱਜ ਘਰ ਮਿਲੀ ਆ ਮੈਂ ਇਹਨੂੰ ਕਿਹਾ ਮੈਂ ਵੀ ਤੁਹਾਡਾ ਕਿਤੇ ਆ ਘਰ ਹਾਲ ਕਿਤੇ ਆ ਕੰਮ ਨਹੀਂ ਕਰਦਾ ਕਹਿੰਦਾ ਭਾਜੀ ਮਹੱਲੇ 'ਚ ਕੰਮ ਕਰ ਲਿਆ ਮੈਂ ਮੈਂ ਸਾਰੀਆਂ ਗਲੀਆਂ ਘੁੰਮ ਕੇ ਆ ਗਿਆ ਮੈਨੂੰ ਕਿਤੇ ਨਹੀਂ ਲੱਭਾ ਇਹਦਾ ਜਿਹੜਾ ਕੰਮ ਕਰਨ ਵਾਲਾ ਸਮਾਨ ਆ ਦੀ ਗਲੀ 'ਚ ਮੰਜਾ ਉੱਥੇ ਪਿਆ ਵਾ ਇੱਕ ਲੋਹੇ ਦਾ ਸੰਦ ਉੱਥੇ ਪਿਆ ਵਾ ਇਹਦਾ ਲੱਭਦਾ ਦੀ ਘਾਦੀ ਇਹਨੂੰ ਲੱਭ ਕੇ ਲੈ ਕੇ ਆਈਏ ਜਾ ਕੇ ਪਤਾ ਨਹੀਂ ਕਿਹੜੀ ਗਲੀ 'ਚੋਂ ਮੈਂ ਇਹਨੂੰ ਪੁੱਛਿਆ ਮੈਂ ਜਉਨੀ ਤੂੰ ਮੈਂ ਤੈਨੂੰ ਕੱਲ ਵੀ 8 ਵਜੇ ਬੱਸ ਸਟੈਂਡ ਮਿਲਿਆ ਤੇ ਤੂੰ ਆਪਣੇ ਮਹੱਲੇ ਦਾ ਕੰਮ ਛੱਡ ਕੇ ਤੇ ਤੂੰ ਬੱਸ ਸਟੈਂਡ ਕੋ ਮੰਡਿਆ ਤੇ ਮੈਨੂੰ ਕਹਿੰਦਾ ਮੈਂ ਜ ਹਰੀਆ ਮਿਰਚਾ ਖਰੀਦਣ ਆਇਆ ਹਾਂ ਸ਼ਹਿਰ ਵਿੱਚ ਮੈਂ ਤੇਰਾ ਕੰਮ ਕਰਨ ਦਾ ਕੰਮ ਹੈ ਹਰੀਆ ਮਿਰਚਾ ਕਿਦੋਂ ਦਾ ਟਾਈਮ ਚਲਾ ਕਹਿੰਦਾ ਨਹੀਂ ਮੈਂ ਮਹੱਲੇ ਦਾ ਕੰਮ ਕਰਕੇ ਆਇਆ ਮੈਂ 6 ਵਜੇ ਤੂੰ ਆ ਗਿਆ 8 ਵਜੇ ਤੂੰ ਸਬਜ਼ੀ ਖਰੀਦ ਲੈਣੇ ਬਾਜ਼ਾਰ ਵਿੱਚ ਇਹ ਚੱਲ ਗਿਆ ਜੀ ਕੋਈ ਗੱਲ ਨਹੀਂ ਕੀਤੀ ਅੱਜ ਫਿਰ ਇਹ ਮਹੱਲਬ ਦਾ ਆਪ ਦਾ ਘਰ ਗਿਆ ਤੇ ਇਹਦੀ ਜਦੋਂ ਘਰ ਘਰ ਵਾਲੀ ਨੂੰ ਲੱਭ ਕੇ ਲੈ ਕੇ ਆਈ ਹੈ ਨਾ ਮੈਂ ਪੁੱਛਿਆ ਮੈਂ ਤੂੰ ਮੇਰਾ ਨੰਬਰ ਜਾ ਚਾਰਜ ਨਹੀਂ ਹੁੰਦਾ ਨੰਬਰ ਬਲੌਕ ਨਹੀਂ ਹੁੰਦਾਗਾ ਇਹਨਾਂ ਨੰਬਰ ਬਲੌਕ ਕੀਤਾ ਜੀ ਮੈਂ ਜੀ ਘਰ ਦੀ ਕੋ ਫੋਨ ਕਰ ਰਿਹਾ ਮੈਂ ਜੀ ਆਪਣੇ ਨੰਬਰਾਂ ਤੇ ਬੈਲ ਮਾਰੂ ਇਹਦੀ ਘਰ ਦੀ ਨਹੀਂ ਆਪਣੇ ਘਰ ਦੇ ਬੈਲ ਮਾਰੀ ਬੈਲ ਜਾ ਰਹੀ ਆ ਮੇਰਾ ਇਹ ਤੇ ਬੈਲ ਮਾਰੀ ਆ ਤੇਰਾ ਨੰਬਰ ਬਲੌਕ ਪਾ ਰਿਆ ਇਹ ਮੈਨੂੰ ਫੋਨ ਕਰ ਰਿਹਾ ਮੇਰੇ ਨੰਬਰ ਤੇ ਤਾਂ ਫੋਨ ਆਇਆ ਉਹ ਮੈਨੂੰ ਫੋਨ ਆ ਰਿਹਾ ਵਾ ਇਹਦੀ ਮੈਂ ਸਕਰੀਨ ਸ਼ਾਟ ਖਿੱਚ ਕੇ ਨੰਬਰ ਬਲੌਕ ਦੀ ਮੈਂ ਆਪਣੇ ਕੋ ਰੱਖ ਲਈਆ ਉਹ ਲੈ ਕੇ ਮੈਂ ਅਸ਼wini ਦੁੱਗਲ ਪ੍ਰਧਾਨ ਨਗਰ ਕਾਉਂਸਲ ਦਾ ਉਹਦੇ ਮੈਂ ਘਰ ਗਿਆ ਸਵੇਰੇ 8:30 ਵਜੇ ਮੈਂ ਪ੍ਰਧਾਨ ਜੀ ਆ ਇਸ਼ੂ ਹੋਇਆ ਵਾ ਉਹਨਾਂ ਨੂੰ ਫੋਨ ਕੀਤਾ ਵਾ ਕਹਿੰਦਾ ਨਹੀਂ ਨਹੀਂ ਜੀ ਮੈਂ ਕੰਮ ਕਰਦਾ ਮੈਂ ਨੰਬਰ ਤੇ ਬਲੌਕ ਨਹੀਂ ਪਾਇਆ ਕਹਿੰਦਾ ਵੀ ਮੇਰਾ ਫੋਨ ਲੱਗਿਆ ਫਿਰ ਉਹਦਾ ਨੰਬਰ ਕਿਉਂ ਨਹੀਂ ਲੱਗਦਾ ਉੱਥੇ ਮੌਜੂਦਾ ਦੀਪਕ ਕੁਮਾਰ ਇੰਟੂ ਐਮਸੀ ਵੀ ਆ ਗਏ ਨੇ ਤੇ ਸੈਂਟਰੀ ਤੋਂ ਸਾਡੇ ਜਿਹੜਾ ਮੋਨਟੂ ਜੀ ਉੱਥੇ ਆ ਗਏ ਨਾ ਉਹਨਾਂ ਦੇ ਧਿਆਨ ਚ ਵੀ ਮੈਂ ਮਸਲਾ ਲਿਆਂਦਾ ਵਾ ਮੈਂ ਨਾ ਜੁਨੀ ਆਈ ਤੇ ਘਰ ਗਏ ਐਮਸੀ ਸਾਹਿਬ ਘਰ ਦੀ ਨੂੰ ਮਾੜਾ ਚੰਗਾ ਬੋਲਿਆ ਕਰਨੈਲ ਐਮਸੀ ਜੀ ਤੇ ਮੈਂ ਨਾ ਹੱਥੋਂ ਪਈ ਹੋਇਆ ਨਾਲੇ ਮੇਰਾ ਫੋਨ ਖੋ ਕੇ ਲੈ ਗਏ ਜੀ ਨੰਬਰ ਬਲੌਕ ਨੰਬਰ ਬਲੌਕ ਤੇ ਕਹਿੰਦੇ ਪਾਇਆ ਦੋ ਤੇ ਮਾੜਾ ਚੰਗਾ ਵੀ ਬੋਲਿਆ ਗਾਲਾਂ ਜਾਤੀ ਪੱਤਾ ਜਾਤੀ ਬਾਰੇ ਕੁਰੀ ਦਵਿਲੋਂ ਮਾ ਕਹਿੰਦਾ ਪੈਂਚ ਦਾ ਗੰਦ ਪਾਇਆ ਕਹਿੰਦਾ ਤੂੰ ਮੇਰਾ ਫੈਸਲਾ ਹੋਣਾ ਚਾਹੀਦਾ ਹੁਸਾਬ ਮਿਲਣਾ ਚਾਹੀਦਾ ਪਰਚਾ ਘਟਾਉਣਾ ਇਹਨਾਂ ਦੇ ਜਿਹੜੀ ਘਟਨਾ ਕਰ ਮੈਂ ਇਸ ਵੇਲੇ 9 ਵਜੇ ਦੀ ਆ 9 ਵਜੇ ਤਾਂ ਮੈਨੂੰ ਫੋਨ ਆਂਦਾ ਵਾ ਮੁੰਡਾ ਵਾ ਜੋਨੀ ਕਰਕੇ ਨਾਮ ਆ ਨਵੀਂ ਵਾਦੀ ਦੇ ਵਿੱਚ ਇਹ ਇਹਦੀ ਡਿਊਟੀ ਆ ਔਰ ਇਹ ਡਿਊਟੀ ਕਰ ਰਿਹਾ ਵਾ ਨਵੀਂ ਆਬਾਦੀ ਜਿਹੜੀ ਵਾਰਡ ਆ ਉਹਦਾ ਐਮਸੀ ਇੱਕ ਉਹਦੀ ਐਮਸੀ ਜਿਹੜੀ ਇੱਕ ਲੇਡੀਸ ਆ ਲੇਕਿਨ ਉਹ ਲੇਡੀਸ ਐਮਸੀ ਆਪ ਨਹੀਂ ਜਾਂਦੀ ਉਹ ਆਪਣੇ ਘਰ ਵਾਲੇ ਨੂੰ ਭੇਜਦੀ ਆ ਉਹ ਜਿਹੜਾ ਕਰਨਲ ਐਮਸੀ ਆ ਜਿਹੜਾ ਐਮਸੀ ਆ ਉਹ ਇਹਦੇ ਘਰ ਜਾ ਕੇ ਪਹਿਲੇ ਤੇ ਨੰਬਰ ਤੇ ਉਹਦਾ ਫਰਜ ਨਹੀਂ ਬੰਦਾ ਇਹਦੇ ਘਰ ਜਾਣਾ ਇਹਦੀ ਵਾਈਫ ਨੂੰ ਮਾੜਾ ਚੰਗਾ ਬੋਲਣਾ ਜਾਤੀਵਾਦ ਦੇ ਸ਼ਬਦ ਬੋਲਣਾ ਅਗਰ ਤੇਰੀ ਉਹਦੀ ਵਾਰਚ ਕੋਈ ਕੰਪਲੇਂਟ ਆ ਉਹ ਕੰਪਲੇਂਟ ਦੇਣਾ ਬੰਦਾ ਉਹਦਾ ਦਫਤਰ ਸੈਂਟਿੰਗ ਇਨਸਪੈਕਟਰ ਯੂ ਨੂੰ ਨਾ ਕਿ ਆਪ ਇਹ ਚੈੱਕ ਕਰੇ ਇਹ ਸਾਡੇ ਤੇ ਅਫਸਰ ਥੋੜੀ ਲੱਗਾ ਦਾ ਕੋਈ ਤੁਰੰਤ ਇਹਨਾਂ ਨੇ ਮੈਨੂੰ ਇਸ ਮਸਲੇ ਤੇ ਫੋਨ ਵੀ ਕੀਤਾ ਵਾ ਇਹਨੂੰ ਮੈਂ ਕਿਹਾ ਅਗਰ ਜੇ ਤੂੰ ਕੰਮ ਕਰਨਿਆ ਵਾ ਤੇ ਤੂੰ ਆਪਣੀਆਂ ਫੋਟੋਆਂ ਖਿੱਚ ਟਿੰਸਪੈਕਟਰ ਨੂੰ ਪਾ ਕਿ ਇੰਨੇ ਵਜੇ ਦੇਖੋ ਮੈਂ ਕੰਮ ਕਰ ਰਿਹਾ ਵਾਂ ਕਿਉਂਕਿ ਅਸੀਂ ਵੀ ਚਾਹਨੇ ਆ ਕਿ ਅਗਰ ਉਹ ਕੰਮ ਕਰ ਰਿਹਾ ਵਾ ਇਹ ਪ੍ਰੂਫ ਹੋਵੇ ਜਿਹੜੀ ਫੋਟੋ ਖਿੱਚਣ ਵੱਲੋਂ ਕਿ ਆ ਉਹ ਸਾਡੇ ਵੱਲੋਂ ਹੋਇਆ ਵਾ ਇਹਨੂੰ ਮੈਂ ਕਿਹਾ ਕਿ ਫੋਟੋਆਂ ਖਿੱਚ ਕੇ ਬੌ ਨੂੰ ਪਾ ਦੇ ਕਿ ਇੰਨੇ ਟਾਈਮ ਤੇ ਮੈਂ ਇੱਥੇ ਆ ਇਹਨੂੰ ਮਾੜਾ ਚੰਗਾ ਬੋਲ ਕੇ ਇਹਦੇ ਹੱਥੋਂ ਫੋਨ ਵੀ ਖੋ ਕੇ ਲੈ ਕੇ ਗਿਆ ਵਾ ਹਾਂ ਕੀ ਕਾਰਵਾਈ ਕਰੋਗੇ ਜੇ ਦੋਆ ਕਰਵਾ ਇਹੋ ਹੀ ਆ ਜੀ ਪਹਿਲੇ ਨੰਬਰ ਤੇ ਅਗਰ ਇਹ ਮਾਫੀ ਨਹੀਂ ਮੰਗਦਾ ਸਾਡਾ ਸੰਘਰਸ਼ ਤੇਜ ਹੋਏਗਾ ਦੂਸਰਾ ਕਹੇ ਐਮਸੀ ਦਾ ਮੁਲਾਜ਼ਮਾ ਪ੍ਰਤੀ ਕੋਈ ਹੱਕ ਨਹੀਂ ਬੰਦਾ ਈਓ ਨੂੰ ਕਹਿਣ ਜਾ ਕੇ ਇਹ ਆਪ ਮਗਰ ਮਗਰ ਫਿਰਦੇ ਆ ਕੰਮ ਤੁਸੀਂ ਦਫ਼ਤਰ ਬੈਠ ਕੇ ਉਥੇ ਉਹਨਾਂ ਨੂੰ ਕਹੋ ਕੰਮ ਤੁਹਾਡੀ ਵਾਰਡ ਦੇ ਆ ਬੰਦਿਆਂ ਦੇ ਮਗਰ ਫਿਰਨਾ ਥੋੜੀ ਤੁਹਾਡਾ ਕੰਮ ਆ ਸੈਂਟਿੰਗ ਇੰਸਪੈਕਟਰ ਫਿਰੇ ਈਓ ਫਿਰੇ ਇਹ ਕਿਹਤਰਾ ਦੀ ਗੱਲ ਉਹਦੇ ਅੱਜ ਇਹਦੇ ਘਰ ਹੋਇਆ ਕਾਨੂੰ ਜਾ ਕੇ ਹੋਰਾਂ ਦੀਆਂ ਜਨਾਨੀਆਂ ਨੂੰ ਇਹ ਕਹਿਣਗੇ ਇਹੀ ਪਰਚਾ ਹੀ ਜਨਾਇਕਰ ਪਰਚਾਨਾ ਕਟਿਆ ਗਿਆ ਹੀ ਚੋਪਣੀ ਬੈਠਣਾ ਅਗਰ ਕੋਈ ਕਾਰਵਾਈ ਨਾ ਹੋਈ ਤੇ ਸਾਡੀ ਆਨ ਵਾਲੇ ਦਿਨਾਂ ਚੰਨ ਮਿੱਥੇ ਸਮੇਂ ਦੀ ਫਿਰ ਹੜਤਾਲ ਤੇ ਫਿਰ ਸਾਡੀਆਂ ਜਥੇਬੰਦੀਆਂ ਬਾਹਰੋਂ ਵੀ ਆਉਣਗੀਆਂ ਸਾਡਾ ਜਿੰਨਾ ਵੀ ਭਾਈਚਾਰਾ ਵਾ ਹੋਰ ਵੀ ਜਥੇਬੰਦੀਆਂ ਜਿੰਨੀਆਂ ਵਾਲਮੀਕ ਭਾਈਚਾਰਾ ਵਾ ਰਵੀਦਾਸ ਭਾਈਚਾਰਾ ਇਹ ਸਾਰੇ ਇਕੱਠੇ ਕਰਕੇ ਕਿਉਂਕਿ ਜਾਤੀਵਾਦ ਦਾ ਸ਼ਬਦ ਆ ਇਹ ਅਸੀਂ ਇਹਦੇ ਤੇ ਅਸੀਂ ਕਾਰਵਾਈ ਕਰਾਣੀ ਹੈ ਘਰ ਜਾ ਕੇ ਬੋਲਿਆ ਵਾ